ਤੁਹਾਡਾ ਇੰਨਾ ਤਗੜਾ ਕਿੱਲਾ ਸੀ, ਤੁਸੀਂ ਪਛਾਣਿਆ ਹੀ ਨਹੀਂ ਕਿ ਆਪਣੇ ਕੌਣ ਹੈ। ਐ ਜੇ ਲੋਕ ਦੇ ਮਗਰ ਲੱਗੇ ਆਪਾਂ, ਐ ਜਿਹਾ ਝੂਠਾ ਪ੍ਰਚਾਰ ਦੇ ਮਗਰ ਲੱਗੇ। ਜਿਹੜੀ ਜਥੇਬੰਦੀ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਹੈ, ਜਿਹੜੀ ਜਥੇਬੰਦੀ ਨੇ ਗੁਰੂ ਘਰਾਂ ਦੀ ਸੇਵਾ ਵਾਸਤੇ ਹਰ ਕੁਰਬਾਨੀ ਦੇਣ ਨੂੰ ਤਿਆਰ ਹੈ, ਸੀਸ ਦੇਣ ਨੂੰ ਤਿਆਰ ਹੈ, ਉਸੇ ਜਥੇਬੰਦੀ ਨੂੰ ਬੋਲ ਬੋਲ ਕੇ ਬੋਲ ਬੋਲ ਕੇ ਏਜੰਸੀਆਂ ਨੇ, ਦੂਜੀਆਂ ਤਾਕਤਾਂ ਨੇ ਤੁਹਾਡੇ ਮਨਾਂ 'ਚ ਪਾਤਾ ਕਿ ਇਹਨੇ ਬੇਅਦਬੀ ਕਰਾਈ। ਤੁਸੀਂ ਸਾਰੇ ਜੋ ਵੀ ਸਿੱਖ ਹੈ, ਸਹੀ ਮਾਇਨੇ ਤੇ ਸਿੱਖ ਕਿਤੇ ਵੀ ਬੇਅਦਬੀ ਗੁਰੂ ਨਹੀਂ ਕਰ ਸਕਦਾ। ਉਹ ਸਿੱਖ ਨਹੀਂ ਹੈ ਜਿਹੜਾ ਕਰਦਾ। ਕਿਹੜੇ ਲੋਕ ਸੀ? ਅੱਜ ਜਿਹੜਾ ਚੀਫ ਮਿਨਿਸਟਰ ਇੱਥੋਂ ਦਾ, ਜਿਹੜਾ ਅਕਾਲ ਤਖਤ ਸਾਹਿਬ ਦੀ ਜਥੇਦਾਰ ਸਾਹਿਬ ਦੇ ਖਿਲਾਫ ਬੋਲਦਾ ਹੈ, ਉਹਨੂੰ ਪਤਾ ਨਹੀਂ ਸ਼੍ਰੀ ਅਕਾਲ ਤਖਤ ਸਾਹਿਬ ਸਾਡੀ ਸੁਪਰੀਮ ਅਥਾਰਟੀ ਹੈ, ਸਭ ਤੋਂ ਸਤਿਕਾਰਯੋਗ ਸਾਡੇ ਜਥੇਦਾਰ ਸਾਹਿਬ ਹੈ। ਕਿਸੇ ਦੀ ਹਿੰਮਤ ਨਹੀਂ ਸੀ ਕਿ ਜਥੇਦਾਰ ਸਾਹਿਬ ਤੇ ਆਪਣੇ ਅਕਾਲ ਤਖਤ ਸਾਹਿਬ ਦੇ ਖਿਲਾਫ ਕੋਈ ਬੋਲ ਸਕੇ। ਕੋਈ ਸਿੱਖ ਨੂੰ ਕਿਸੇ ਨੂੰ ਬਰਦਾਸ਼ਤ ਵੀ ਨਹੀਂ ਕਰਨਾ ਚਾਹੀਦਾ। ਹੁਣ ਹਿੰਮਤ ਤਾਂ ਬਣ ਗਈ, ਉਹ ਚੀਫ ਮਿਨਿਸਟਰ ਸ਼ਰਾਬ ਪੀ ਕੇ ਗੁਰੂ ਘਰਾਂ ਚ ਆ ਜਾਂਦਾ ਹੈ, ਉਹਨੂੰ ਤਾਂ ਕੁਝ ਕਹਿੰਦੇ ਨਹੀਂ, ਤੇ ਜਦੋਂ ਆਪਣੇ ਸੁਪਰੀਮ ਅਥਾਰਟੀ ਦੇ ਖਿਲਾਫ ਬੋਲਦਾ ਫਿਰ ਵੀ ਨਹੀਂ ਬੋਲਦੇ। ਹੋ ਕੀ ਗਿਆ ਆਪਾਂ ਨੂੰ? ਮੈਂ ਸਾਰੇ ਸੰਤ ਮਹਾਂਪੁਰਖ, ਸਾਰੀ ਸੰਸਥਾ ਨੂੰ ਬੇਨਤੀ ਕਰਦਾ, ਜਦੋਂ ਤੱਕ ਤੁਸੀਂ ਇੱਕ ਝੰਡੇ ਥੱਲੇ ਇਕੱਠੇ ਨਹੀਂ ਹੁੰਦੇ, ਜਦੋਂ ਤੱਕ ਦੁਸ਼ਮਣ ਨੂੰ ਨਹੀਂ ਪਛਾਣਦੇ, ਆਪਣਿਆਂ ਨੂੰ ਨਹੀਂ ਪਛਾਣਦੇ। ਦੇਖੋ, ਅੱਜ ਦੇ ਦਿਨ ਮੈਸੇਜ ਕੀ ਹੈ? ਉਹ ਮੈਸੇਜ ਹੈ ਕਿ ਖਾਲਸਾ ਕੌਮ ਆਪਣੇ ਗੁਰੂ ਸਾਹਿਬਾਨ ਨੇ ਧਰਮ ਨੂੰ ਬਚਾਉਣ ਵਾਸਤੇ ਕਿਸੇ ਭਾਵੇਂ ਦੂਜੇ ਦਾ ਧਰਮ ਹੋਏ, ਤੁਸੀਂ ਛੋਟੇ ਸਾਹਿਬਜ਼ਾਦੇ ਤੋਂ ਦੇਖ ਲਓ, ਉਹਨਾਂ ਨੂੰ ਦਿੱਤਾ ਗਿਆ ਸੀ ਤੁਸੀਂ ਧਰਮ ਬਦਲੋ, ਤੁਹਾਨੂੰ ਜਾਨ ਥੋੜੀ ਬਚਾ ਦਾਂਗੇ, ਪਰ ਉਹਨਾਂ ਨੇ ਕਿਹਾ ਧਰਮ ਵਾਸਤੇ ਨਹੀਂ ਛੱਡ ਸਕਦੇ, ਭਾਵੇਂ ਜਾਨ ਚਲੇ ਜਾਏ। ਇੱਥੇ ਉਸੇ ਧਰਮ ਨੂੰ ਆਪਾਂ ਕਮਜ਼ੋਰ ਕਰਨ ਵਾਸਤੇ ਤਾਕਤਾਂ ਲੱਗੀਆਂ ਤੇ ਆਪਾਂ ਪਛਾਣਦੇ ਨਹੀਂ। ਕਿਤੇ ਸਿੱਖ ਪੱਗ ਬੰਨ੍ਹ ਕੇ ਪਹਿਰਾਵਾ ਪਾ ਕੇ ਹੋ ਜਾ ਮਤਲਬ ਨਹੀਂ ਹੈ ਕਿ ਆ ਸੱਚਾ ਹੈ, ਦਿਲੋਂ ਹੋਣਾ ਚਾਹੀਦਾ। ਐ ਜੇ ਲੀਡਰ ਹੈ ਜਿਹੜੇ ਭਾਸ਼ਣ ਕੀ ਦਿੰਦੇ ਹੁੰਦੇ ਸੀ, ਅੱਜ ਕਿੱਥੇ ਬੈਠੇ ਆ? ਕਿਹਦੀ ਝੋਲੀ 'ਚ ਬੈਠੇ ਆ? ਉਹਨਾਂ ਦੇ ਝੋਲੀ 'ਚ ਬੈਠੀਆਂ ਜਿਹਨੇ ਐਸਜੀਪੀਸੀ ਤੋੜੀ, ਜਿਹਨੇ ਸਾਰਾ ਗੁਰੂ ਘਰਾਂ ਦੇ ਕਬਜ਼ਾ ਕਰ ਲਿਆ।
ਸਿੱਖ ਧਰਮ ਐਜਾ ਧਰਮ ਹੈ ਜਿਹਦਾ ਮੁਕਾਬਲਾ, ਮੈਂ ਨਹੀਂ ਕਿਸੇ ਦੇ ਖਿਲਾਫ ਬੋਲ ਰਿਹਾ, ਕਿ ਜੋ ਗੁਰੂ ਸਾਹਿਬਾਂ ਨੇ ਆਪਾਂ ਨੂੰ ਬਖਸ਼ਿਸ਼ ਦਿੱਤੀ ਹੈ, ਜੋ ਆਪਣੀ ਸੋਚ ਹੈ, ਕੱਲੇ ਸਿੱਖ ਧਰਮ ਹੈ ਜਿਹੜਾ ਕਹਿੰਦਾ ਸਰਬੱਤ ਦਾ ਭਲਾ, ਸਰਬੱਤ ਦਾ ਭਲਾ। ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ, ਸਾਰੇ ਧਰਮਾਂ ਦਾ ਸਤਿਕਾਰ ਦੀ ਗੱਲ ਕਰਦੇ ਹਾਂ। ਕਿਸੇ ਨੂੰ ਕੋਈ ਮੁਸ਼ਕਲ ਆ ਜੇ, ਸਭ ਤੋਂ ਪਹਿਲੇ ਸਿੱਖ ਹੁੰਦਾ ਹੈ। ਜਦੋਂ ਭਾਵੇਂ ਗੁਜਰਾਤ ਵਿੱਚ ਅਰਥਕੁਏਕ ਆਈ, ਸਭ ਤੋਂ ਪਹਿਲੇ ਆਪਣੇ ਭਰਾ ਗਏ, ਲੰਗਰ ਲਾਈ, ਸੇਵਾ ਲਈ। ਜੇ ਕੋਵਿਡ ਆਇਆ, ਸੇਵਾ ਆਪਣੇ ਨੇ ਕੀਤੀ ਹੈ। ਆ ਆਪਾਂ ਨੂੰ ਗੁੜ੍ਹਤੀ ਚ ਮਿਲਿਆ ਹੈ। ਸੇਵਾ ਸੰਭਾਲ, ਜ਼ੁਲਮ ਦੇ ਖਿਲਾਫ ਲੜਨਾ। ਲੋਕੀ ਕਹਿੰਦੇ ਹੁੰਦੇ ਸੀ ਜੇ ਕਿਤੇ ਸਿੱਖ ਹੈਗਾ, ਕਿਸੇ ਨੂੰ ਹੋਰ ਕੋਈ ਖਤਰਾ ਨਹੀਂ ਹੈ। ਆ ਆਪਣੀ ਕੌਮ ਨੂੰ ਬਖਸ਼ਿਸ਼ ਮਿਲੀ ਹੈ। ਤੁਸੀਂ ਇੱਕ ਮੈਂ ਬੇਨਤੀ ਕਰਦਾ, ਉਹੀ ਸੋਚ akali dal ਦੀ ਹੈ। ਦੇਖੋ, ਜਦੋਂ ਵੱਡੇ ਬਾਦਲ ਸਾਹਿਬ ਚੀਫ ਮਿਨਿਸਟਰ ਸੀ, ਜਿਹੜੀ ਮੈਂ ਤੁਹਾਨੂੰ ਗੱਲ ਕਰ ਰਿਹਾ, ਤਾਕਤ, ਸਿਆਸੀ ਤਾਕਤ ਹੋਣੀ ਬੜੀ ਜ਼ਰੂਰੀ ਹੈ। ਗੁਰੂ ਸਾਹਿਬ ਨੇ ਤਾਂ ਹੀ ਆਪਾਂ ਨੂੰ ਕਿਹਾ ਮੀਰੀ ਪੀਰੀ ਸਿਧਾਂਤ। ਆਪਣੇ ਕੋਲੇ ਸਿਆਸੀ ਤਾਕਤ ਸੀ ਤੇ ਆਪਾਂ ਅੱਜ ਜਿੰਨੀਆਂ ਯਾਦਗਾਰਾਂ ਬਣਾ ਚੁੱਕੇ, ਬਣਾਈਆਂ, ਸਾਰੀਆਂ ਯਾਦਗਾਰਾਂ, ਇਤਿਹਾਸ ਨੂੰ ਸੰਭਾਲ ਲਿਆ। ਆ ਪੰਜਾਹ ਸਾਲ, ਸੱਠ ਸਾਲ ਪਹਿਲੇ ਆਪਣੇ ਕੋਲ ਤੱਕ ਕਿਸੇ ਨੇ ਹੋਰ ਕੋਈ ਸੰਭਾਲਿਆ? ਸਾਰੀਆਂ ਸ਼ਤਾਬਦੀਆਂ ਬੜੇ ਧੂਮ-ਧਾਮ ਨਾਲ ਮਨਾਉਂਦੇ ਸੀ, ਦੁਨੀਆ ਦੇ ਕੋਨੇ-ਕੋਨੇ ਤੋਂ ਲੋਕਾਂ ਨੂੰ ਲੈ ਕੇ ਆਉਂਦੇ ਸੀ, ਸਾਰੇ ਜਨਰਲ ਫੌਜ ਦੇ ਇੱਥੇ ਹੁੰਦੇ ਸੀ। ਜਿੰਨੇ ਧਾਰਮਿਕ ਸ਼ਹਿਰ ਹੈ ਜਿੱਥੇ ਗੁਰੂ ਸਾਹਿਬ ਗਏ ਹੈ, ਸਾਰਿਆਂ ਦੇ ਅੱਗੇ ਬਾਦਲ ਸਾਹਿਬ ਨੇ ਫੈਸਲਾ ਕੀਤਾ ਸ਼੍ਰੀ ਲਾਓ, ਸ਼੍ਰੀ ਅਨੰਦਪੁਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਤਲਵੰਡੀ ਅਨੰਦ ਮੁਕਤਸਰ ਸਾਹਿਬ, ਤਲਵੰਡੀ ਸਾਹਿਬ। ਹੁਣ ਮੈਂ ਕੱਲ ਅਖਬਾਰ ਦੀ ਅੱਜ ਹੈਡਲਾਈਨ ਹੈ ਕਿ ਜੀ ਤਿੰਨੋਂ ਸ਼ਹਿਰਾਂ ਨੂੰ ਹੋਲੀ ਸਿਟੀ ਡਿਕਲੇਅਰ ਕੀਤਾ ਗਿਆ। ਖਾਲਸਾ ਜੀ, ਉਹਨਾਂ ਨੂੰ ਪਤਾ ਹੀ ਨਹੀਂ ਪੰਦਰਾਂ ਸਾਲ ਪਹਿਲੇ ਬਾਦਲ ਸਾਹਿਬ ਕਰ ਚੁੱਕੇ ਸੀ। ਤੁਹਾਡੀ ਸਰਕਾਰ akali dal ਨੇ ਪੰਦਰਾਂ ਸਾਲ ਪਹਿਲੇ ਹੋਲੀ ਸਿਟੀ ਡਿਕਲੇਅਰ ਕੀਤਾ। ਤੁਸੀਂ ਦੇਖੋ, ਹੋਲੀ ਸਿਟੀ ਨਹੀਂ, ਜਿੰਨੇ ਅਨੰਦਪੁਰ ਸਾਹਿਬ ਦੀ ਚਾਰੋਂ ਤਰਫ ਸੇਵਾ ਹੋਈ ਹੈ, ਸੰਭਾਲ ਹੋਈ ਹੈ, ਡਿਵੈਲਪਮੈਂਟ ਹੋਈ ਹੈ, ਸੌ ਪਰਸੈਂਟ ਅਕਾਲੀ ਸਰਕਾਰ ਨੇ ਕੀਤੀ ਹੈ। ਅੰਮ੍ਰਿਤਸਰ ਸਾਹਿਬ ਲੈ ਲਓ, ਤਲਵੰਡੀ ਸਾਹਿਬੋਂ ਲੈ ਲਓ। ਗੁਰੂ ਮੈਨੂੰ ਯਾਦ ਹੈ ਵੱਡੇ ਬਾਦਲ ਸਾਹਿਬ ਨੇ ਕਿਹਾ, ਅਸੀਂ ਮੀਟਿੰਗ ਸੀ ਕੈਬਨਿਟ 'ਚ, ਉਹਨਾਂ ਨੇ ਕਿਹਾ ਕਿ ਜਿੱਥੇ ਜਿੱਥੇ ਆਪਣੇ ਇਤਿਹਾਸਿਕ ਸ਼ਹਿਰ ਹੈ, ਜਿੱਥੇ ਗੁਰੂ ਸਾਹਿਬ ਗਏ ਹੈ, ਸਭ ਤੋਂ ਪਹਿਲੇ ਪੈਸਾ ਉੱਥੇ ਲਾ ਕੇ ਡਿਵੈਲਪ ਕਰੋ। ਤੇ ਭਾਵੇਂ ਤੁਸੀਂ ਤਰਨ ਤਾਰਨ ਸਾਹਿਬ ਚਲੇ ਜਾਓ, ਸਭ ਤੋਂ ਪਹਿਲੇ ਉੱਥੇ ਸਾਰੀ ਡਿਵੈਲਪਮੈਂਟ ਕੀਤੀ। ਕਿਉਂ? ਤੁਹਾਡੇ ਕੋਲ ਸਿਆਸੀ ਤਾਕਤ ਸੀ।
ਸਾਡੀ ਤਾਕਤ ਸੀ। ਸੋ ਮੈਂ ਇੱਕੋ ਇੱਕ ਬੇਨਤੀ ਕਰਨਾ ਚਾਹਣਾ ਕਿ ਆਪਾਂ ਇਕੱਠੇ ਹੋਈਏ, ਇੱਕ ਹੋਈਏ। ਆਪਣੀ ਸੁਪਰੀਮ ਅਥਾਰਟੀ ਸ਼੍ਰੀ ਅਕਾਲ ਤਖਤ ਸਾਹਿਬ ਹੈ। ਉਨ ਸ਼੍ਰੀ ਅਕਾਲ ਤਖਤ ਸਾਹਿਬ, ਸਾਡੇ ਸਿੰਘ ਸਭਾ ਦੀ ਸਤਿਕਾਰ ਕਰਨਾ ਸਾਰਿਆਂ ਦੀ ਜ਼ਿੰਮੇਵਾਰੀ ਹੈ। ਜਿਹੜਾ ਨਹੀਂ ਸਤਿਕਾਰ ਕਰਦਾ, ਜਿਹੜਾ ਲਫ਼ਜ਼ ਬੋਲਦਾ, ਸਹੀ ਮਾਇਨੇ ਤੇ ਕੌਮ ਦਾ ਦੁਸ਼ਮਣ ਹੈ। ਤੇ ਆਪਣੇ ਕੋਲੇ ਗਟਸ ਹੋਣੇ ਚਾਹੀਦੇ ਹੈ ਉਹਨਾਂ ਨੂੰ ਕਹਿਣ ਬਾਰੇ। ਸ਼੍ਰੋਮਣੀ akali dal ਨੂੰ ਤਕੜਾ ਰੱਖਣਾ ਹੁਣ ਆਪਣੀ ਮਜਬੂਰੀ ਹੈ। ਜੇ ਤੁਸੀਂ ਆਪਣੇ ਵਾਪਸ ਗੁਰੂ ਘਰਾਂ ਆਪਣੇ ਕੋਲੇ ਵਾਪਸ ਲੈਣੇ ਆ, ਜੇ ਵਾਪਸ ਤੁਸੀਂ ਆਪਣੇ ਗੁਰੂ ਘਰਾਂ ਦੀ ਸੇਵਾ ਵਾਪਸ ਆਪਣੀ ਕੌਮ ਕੋਲੇ ਲੈ ਕੇ ਆਉਣੀ ਹੈ, ਭਾਵੇਂ ਤਖਤ ਹਜ਼ੂਰ ਸਾਹਿਬ ਜੀ ਦੀ ਹੋਏ, ਭਾਵੇਂ ਤਖਤ ਪਟਨਾ ਸਾਹਿਬ ਜੀ ਹੋਏ, ਭਾਵੇਂ ਦਿੱਲੀ ਕਮੇਟੀ ਦੀ ਹੋਏ, ਭਾਵੇਂ ਕਿਤੇ ਵੀ ਹੋਏ, ਤਾਂ ਫਿਰ ਆਪਾਂ ਨੂੰ ਇਕੱਠੇ ਹੋਣਾ ਚਾਹੀਦਾ ਹੈ। ਆ ਸ਼ਤਾਬਦੀਆਂ ਇੱਕ ਮੌਕਾ ਹੈ ਕਿ ਆਪਾਂ ਵਿਚਾਰੀਏ ਕੀ ਹੋ ਰਿਹਾ ਆਪਣੇ ਨਾਲ। ਤੇ ਇੱਕ ਬੇਨਤੀ ਜ਼ਰੂਰ ਕਰਾਂਗਾ ਕਿ ਜਦੋਂ ਵੀ ਅਜਿਹੀਆਂ ਦਿਨ ਹੋਣ, ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਆ ਕਰੋ। ਹੁੰਦਾ ਕੀ ਹੈ, ਨਵੀਂ ਪੀੜ੍ਹੀ ਨੂੰ ਆਪਣੇ ਇਤਿਹਾਸ ਬਾਰੇ ਹੌਲੀ ਹੌਲੀ ਭੁੱਲਦਾ ਜਾ ਰਿਹਾ ਹੈ। ਜਦੋਂ ਤੱਕ ਆਪਣੀ ਪੀੜ੍ਹੀ ਨੂੰ ਨਹੀਂ ਜੋੜਿਆ ਜਾਊਗਾ, ਉਦੋਂ ਤੱਕ ਆਪਣੀ ਕੌਮ ਦੇ ਵਿੱਚ ਕੋਈ ਨਾ ਕੋਈ ਨੁਕਸਾਨ ਹੁੰਦਾ ਰਹੂਗਾ। ਆਪਣੇ ਜਿਵੇਂ ਬੱਚੇ ਆ, ਜਿਵੇਂ ਐਜੂਕੇਸ਼ਨ ਹੈ ਸਾਰੇ ਵਿੱਚ, ਹੁਣ ਹੌਲੀ ਹੌਲੀ ਤੁਸੀਂ ਦੇਖ ਲਓ ਹਰ ਚੀਜ਼ ਵਿੱਚ, ਐਜੂਕੇਸ਼ਨ ਵਿੱਚ, ਕਿਤਾਬਾਂ ਵਿੱਚ ਮੈਂ ਕਈ ਜਗ੍ਹਾ ਦੇਖਿਆ ਇਤਿਹਾਸ ਨੂੰ ਤੋੜਿਆ ਮਰੋੜਿਆ ਜਾ ਰਿਹਾ ਹੈ, ਕਈ ਹੋਰ ਫੈਸਲੇ ਕੀਤੇ ਜਾ ਰਹੇ ਹੈ, ਨਾਲੇ ਉਸ ਕੌਮ ਦੇ ਖਿਲਾਫ ਜਿਸ ਕੌਮ ਨੇ ਦੂਜਿਆਂ ਦੀ ਰੱਖਿਆ ਵਾਸਤੇ ਸਾਰਾ ਕੁਝ ਕੁਰਬਾਨ ਕਰਤਾ। ਸੋ ਅੱਜ ਦੇ ਦਿਨ ਆਪਾਂ ਸਾਰੇ ਇਕੱਠੇ ਹੋਏ ਆ, ਸ਼ਹੀਦੀ ਦਿਹਾੜਾ ਹੈ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਬਹੁਤ ਮਿਹਨਤੀ ਹੈ, ਬੜੇ ਵਧੀਆ ਤਰੀਕੇ ਨੇ ਪੜ੍ਹੇ ਉਹਨਾਂ ਨੇ, ਪਿਆਰ ਨਾਲ, ਪੂਰੇ ਜ਼ੋਰ ਨਾਲ, ਪੂਰੀ ਸਾਰਾ ਸਮਾਂ ਉਹਨਾਂ ਨੇ ਆ ਸਮਾਗਮਾਂ ਨੂੰ ਸਫਲ ਕਰਨ ਵਾਸਤੇ ਪੂਰਾ ਯੋਗਦਾਨ ਪਾਇਆ। ਤੇ ਮੈਂ ਇੱਕੋ ਹੀ ਬੇਨਤੀ ਕਰਦਾ ਸਮੁੱਚੀ ਕੌਮ ਨੂੰ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਮਿਨੀ ਪਾਰਲੀਮੈਂਟ ਆ, ਕੌਮ ਦਾ ਪਾਰਲੀਮੈਂਟ ਹੈ। ਕੌਮ ਤਾਂ ਤਕੜੀ ਰਹੂਗੀ ਜੇ ਆਪਣੀ ਮਰਿਆਦਾ ਰਹੂਗੀ। ਆਪਾਂ ਕਿਤੇ ਵੀ ਕੁਛ ਮਰਜ਼ੀ ਹੋ ਜਾਏ, ਜੇ ਕਮੀ ਵੀ ਆ ਜਾਏ, ਆਪਣੇ ਲਫ਼ਜ਼ਾਂ 'ਚ ਨਹੀਂ ਦੱਸਣੀ। ਭਾਵੇਂ ਕੰਨ ਚੱਕ ਕੇ ਦੱਸ ਦੇ ਬੰਦਾ ਕਿ ਆਹ ਮੁਸ਼ਕਲ ਆ ਗਈ, ਆਹ ਕਮੀ ਸਾਨੂੰ ਲੱਗਦੀ ਹੈ, ਪਰ ਜਦੋਂ ਆਪਾਂ ਹੀ ਆਪਣੀ ਜਥੇਬੰਦੀਆਂ ਨੂੰ ਭੰਡਣ ਲੱਗ ਜਾਂਦੇ ਆ, ਲੋਕਾਂ ਨੂੰ ਮੌਕਾ ਮਿਲ ਜਾਂਦਾ ਹੈ।
ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਸਮੁੱਚੀ ਸੰਗਤ ਦਾ ਦਿਲੋਂ ਧੰਨਵਾਦ ਕਰਦਾ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਦਾਸ ਬੇਨਤੀ ਕਰਦਾ ਕਿ ਖਾਲਸਾ ਪੰਥ ਨੂੰ ਤੇ ਸਿਰ ਤੇ ਹੱਥ ਰੱਖਣ, ਖਾਲਸਾ ਪੰਥ ਨੂੰ ਤਕੜੇ ਹੋ ਕੇ ਜਿਹੜੀ ਕੌਮ ਨੇ ਗੁਰੂ ਸਾਹਿਬ ਨੇ ਆਪਾਂ ਨੂੰ ਦੱਸਿਆ, ਜੋ ਮੈਸੇਜ ਦਿੱਤਾ ਹੈ, ਭਾਵੇਂ ਸਰਬੱਤ ਦਾ ਭਲਾ ਹੈ, ਭਾਵੇਂ ਜ਼ੁਲਮ ਦੇ ਖਿਲਾਫ ਲੜਨਾ ਹੈ, ਉਹ ਜੋ ਜੋ ਹੁਕਮ ਗੁਰੂ ਸਾਹਿਬ ਦੇ ਹੈ, ਆਪਾਂ ਸਾਰੇ ਖਾਲਸਾ ਪੰਥ ਨੂੰ ਉਸੇ ਦਿਸ਼ਾ ਤੇ ਜਾਣਾ ਚਾਹੀਦਾ ਹੈ ਜੋ ਟੀਚਿੰਗ ਆਪਣੇ ਗੁਰੂ ਮਹਾਰਾਜ ਨੇ ਆਪਾਂ ਨੂੰ ਸਿਖਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।